ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਪੂਨੀਆਂ, ਨੇੜੇ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੰਦੇ ਪੂਨੀਆਂ ਵਾਲੇ ਕੋਲ ਆਏ ਆ ਦੋਸਤੋ। ਜਿਵੇਂ ਕਿ ਸਾਰੇ ਭੈਣ ਭਰਾ ਜਿੰਨੇ ਆਪਣੇ ਨਾਲ ਜੁੜੇ ਆ, ਠੀਕ ਹੈ ਜੀ, ਨਵੇਂ ਜੁੜੇ ਆ, ਉਹਨਾਂ ਦੇ ਵੀ ਧਿਆਨ ਦੇ ਵਿੱਚ ਆਪਾਂ ਲਿਆ ਦਿੰਨੇ ਆ ਪਸ਼ੂ ਵਪਾਰ ਦਾ ਕਿੱਤਾ ਵੀਰ ਭਿੰਦੇ ਦਾ। ਪਹਿਲਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਸੀ ਪਿਛਲੇ ਸਿਆਲ ਦੇ ਵਿੱਚ ਵੀ, ਤੇ ਇਸ ਵਾਰ ਵੀ ਤਕਰੀਬਨ ਅੱਜ ਤੋਂ ਕੋਈ ਤਿੰਨ ਚਾਰ ਦਿਨ ਪਹਿਲਾਂ ਇੱਕ ਅਪਡੇਟ ਆਪਾਂ ਦਿੱਤੀ ਸੀ ਤੁਹਾਨੂੰ ਵੀਰ ਭਿੰਦੇ ਦੇ ਘਰੋਂ। ਇੱਕ ਵਹਿੜ ਵੀਰ ਸੇਲ ਕੀਤੀ ਸੀ ਉਹਦੇ ਤੇ ਬੜੇ ਭਾਅ ਪੜਤੇ ਜਾਇਜ਼ ਹੁੰਦੇ ਆ, ਵਾਜਬ ਰੇਟ ਹੁੰਦੇ ਆ। ਬਾਕੀ ਵਹਿੜਾਂ ਵੇਖ ਕੇ ਤੇ ਰੇਟ ਭਾਅ ਪੜਤਾ ਸੁਣ ਕੇ ਸਾਰੇ ਭਰਾਵਾਂ ਨੂੰ ਪਤਾ ਲੱਗ ਹੀ ਜਾਣਾ ਵੀ ਜਾਇਜ਼ ਮੁੱਲਾਂ ਦੇ ਉੱਪਰ ਜਿਹੜੇ ਵੀਰ ਖਰੀਦਦਾਰੀ ਆਪ ਕਰਦੇ ਆ ਤੇ ਜਾਇਜ਼ ਲਿਆ ਕੇ ਸੇਲ ਕਰਦੇ ਆ। ਚਾਰ ਨਗ ਆ, ਚੌਹਾਂ ਨਗਾਂ ਦੀ ਇੱਕ ਸ਼ਾਰਟ ਦੇ ਵਿੱਚ ਗੱਲਬਾਤ ਕਰੀਏ ਤੇ ਦੋ ਵਹਿੜਾਂ ਤਾਂ ਤੁਸੀਂ ਸਾਹਮਣੇ ਦੇਖੋਗੇ ਸੂਈਆਂ ਸਵਾਈਆਂ ਨੇ, ਇੱਕ ਤਕਰੀਬਨ ਬੌਲੇ ਦੇ ਵਿੱਚ ਹੀ ਆ। ਇੱਕ ਤੇ ਥੱਲੇ ਦੋਸਤੋ ਇਸ ਵਕਤ ਦੁੱਧ ਚੰਗਾ ਹੈ, ਕੋਈ ਸਤਾਰਾਂ ਅਠਾਰਾਂ ਲੀਟਰ ਦੁੱਧ ਹੀ ਦੁੱਧ ਲਈ ਫਿਰਦੀ ਹੈ ਕਰਮਾਂ ਦੀ, ਠੀਕ ਹੈ ਜੀ। ਤੇ ਇੱਕ ਇਧਰ ਵਹਿੜ ਤੁਹਾਨੂੰ ਦਿਖਾ ਦਿਆਂਗੇ, ਬਹੁਤ ਜਾਇਜ਼ ਵਾਜਬ ਰੇਟ ਵਿੱਚ ਤੁਹਾਨੂੰ ਮਿਲ ਜੂਗੀ। ਗੱਭਣ ਤਿਆਰੀ ਦੇ ਉੱਤੇ ਹੀ ਹੈ, ਤਕਰੀਬਨ ਸਮਾਂ ਲੈਂਦੀ ਹੈ ਜੇ ਪੁੱਛ ਲਵਾਂਗੇ ਵੀ ਅੱਠ ਦਿਨ ਲੈਂਦੀ ਹੈ, ਸੱਤ ਦਿਨ ਲੈਂਦੀ ਆ। ਤੇ ਇੱਕ ਤਕਰੀਬਨ ਛੇ ਮਹੀਨੇ ਕੰਪਲੀਟ ਕਰ ਗਈ ਤੇ ਸਤਵਾਂ ਸਟਾਰਟ ਹੋ ਗਿਆ। ਉਹ ਵਹਿੜ ਤੁਸੀਂ ਦੇਖੋਗੇ ਜਿਹੜੀ ਬਲੈਕ ਰੰਗ ਦੇ ਵਿੱਚ ਆ, ਠੀਕ ਹੈ ਜੀ, ਤੇ ਬਹੁਤ ਵਾਜਬ ਜਾਇਜ਼ ਰੇਟ ਆ। ਅੱਗੇ ਕੋਈ ਢਾਈ ਤਿੰਨ ਕੁ ਮਹੀਨੇ ਸਾਂਭੂਗਾ ਕੋਈ ਮੇਰਾ ਭਰਾ, ਠੀਕ ਹੈ ਜੀ, ਤੇ ਗਾਂ ਕਰਮ ਵਾਲੀ ਦੇ ਨੇੜੇ ਆ ਜਾਣਾ। ਤੇ ਤਰੀਕ ਅੱਜ ਨੋਟ ਕਰ ਲਓ ਤੁਸੀਂ, ਛੇ ਫਰਵਰੀ ਆ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ। ਤੇ ਹਰੀਕੇ ਪੱਤਨ ਤੋਂ ਵੀ ਤਕਰੀਬਨ ਕੋਈ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਪੂਨੀਆਂ, ਬਿਲਕੁਲ ਘਰਿਆਲੇ ਦੇ ਲਾਗੇ। ਭਿੰਦੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਰਾਜਵੀਰ, ਸਤਿ ਸ੍ਰੀ ਅਕਾਲ। ਜੋ ਵੀ ਵੀਰ ਆਪਣੇ ਰਾਜ ਚੈਨਲ ਨੂੰ ਵੇਖਦੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਭਿੰਦੇ ਸੀ, ਕੀ ਹਾਲ ਚਾਲ ਹੈ?
ਚੜ੍ਹਦੀ ਕਲਾ, ਕਿਰਪਾ ਰਾਸਿਆ।
ਹੋਰ ਜੋਬਨ ਜੀ ਠੀਕ ਠਾਕ ਆ? ਫਿਰ ਫੌਜਾਂ ਤਿਆਰ ਬਰ ਤਿਆਰ ਹੀ ਆ?
ਹਾਂਜੀ ਹਾਂਜੀ, ਬਿਲਕੁਲ ਵੀ।
ਠੀਕ ਆ ਜੀ।
ਹਾਂਜੀ
ਲੈ ਵੀ ਭਿੰਦੇ, ਇੱਕ ਜ਼ਿਕਰ ਕੀਤਾ ਆਪਾਂ ਜਿਵੇਂ ਟੋਟਲ ਚਾਰ ਐਨੀਮਲ ਨੇ ਆਪਣੇ ਕੋਲ, ਦੋ ਆਹ ਵਹਿੜਾਂ ਜਿਹੜੀਆਂ ਡੱਬੀਆਂ ਤੇ ਸੂਈਆਂ ਆਪਣੇ ਕੋਲ ਆ, ਤੀਜੀ ਡੱਬੀ ਵਹਿੜ ਗੱਭਣ ਤਿਆਰੀ ਉੱਤੇ ਹੀ ਆ।
ਹਾਂਜੀ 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 ਬਿਲਕੁਲ ਤਿਆਰ ਹੈ।
ਇੱਕ ਤਕਰੀਬਨ ਛੇ ਮਹੀਨੇ ਪੂਰੀ ਕਰ ਗਈ ਹੈ ਤੇ ਸੱਤਵੇਂ ਮਹੀਨੇ ਦੇ ਵਿੱਚ ਮੈਨੂੰ ਲੱਗਦਾ ਵੀ ਸਟਾਰਟਿੰਗ ਹੋ ਚੁੱਕੀ ਹੈ।
ਹਾਂਜੀ, ਸਤਵਾਂ ਸਟਾਰਟਿੰਗ ਹੈ ਜੀ।
ਤੇ ਬਾਕੀ ਮਾਲ ਭਾਅ ਪੜਤਾ ਬਿਲਕੁਲ ਉਹੀ ਛੋਟੇ ਛੋਟੇ ਰੇਟ,
ਛੋਟੇ ਛੋਟੇ ਰਾਸਿਆ ਤੋਂ ਪਾ ਕੇ ਗਿਆ ਵੀਡੀਓ ਦਾ ਗਿਆਰਾਂ ਮਿੰਟਾਂ 'ਚ ਉਹ ਗਾਂ ਗਈ ਆ ਪਹਿਲੇ ਫੋਨ ਤੇ, ਰਿਕਾਰਡ ਹੀ ਬਣ ਗਿਆ।
ਗਿਆਰਾਂ ਮਿੰਟਾਂ 'ਚ ਰਿਕਾਰਡ ਹੀ ਬਣ ਗਿਆ ਤੇ ਸਿੱਧਾ ਸਿੱਧਾ ਹੀ ਮੈਂ ਹਾਂ ਹਾਂ
ਇਹਨੂੰ ਗੱਲ ਕਹੀ ਆ ਵੀ ਭਾਵੇਂ ਪੁੱਛ ਢੋਟੀ ਗਈ ਆ, ਲਾਗੇ ਆਪਣੇ ਚਲੇ ਗਈ ਆ। ਬਾਕੀ ਫੋਨ ਤੋਂ ਉਹਦਾ ਆਇਆ ਬੜਾ ਜ਼ਿਆਦਾ, ਪਰ ਜਦੋਂ ਖਰੀਦ ਹੀ ਪਹਿਲੇ ਬੰਦੇ ਨੇ ਲਈ ਤੇ ਫਿਰ ਅਗਲਾ।
ਨਾ ਵੀ ਵਹਿੜ ਹੀ ਮੰਨ ਲਓ ਵੀ ਜਿਹੜੀ ਦਿੱਤੀ ਸੀ ਉਹ ਪੈਂਹਠ ਹਜ਼ਾਰ ਦੀ ਸੀ,
ਹਾਂਜੀ, ਪੈਂਹਠ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਹੋਰ ਛੱਡਤਾ ਸੀ।
ਤੇ ਛੇ ਜਿਹੜੀ ਸੱਤਰ ਪਝੱਤਰ ਹਜ਼ਾਰ ਵਾਲੀ ਸੀਗੀ। ਤੇ ਚਲੋ ਤੁਹਾਨੂੰ ਪਤਾ ਵੀ ਮਾਰਕੀਟ ਨਾਲੋਂ ਜੇ ਕੋਈ ਅੱਠ ਦਸ ਹਜ਼ਾਰ ਚੀਜ਼ ਸੋਲੀ ਮਿਲਦੀ, ਕੌਣ ਨਾ ਲਊਗਾ।
ਹਾਂ ਹਾਂ ਹਾਂਜੀ ਹਾਂਜੀ, ਤੇ ਦੁੱਧ ਵੀ ਇੰਨਾ ਹੀ ਘਰੇ ਵੀਰ ਆਏ ਸੀ, ਚਲੋ ਲੈ ਚੋਈ ਤੇ ਨਹੀਂ, ਬਾਅਦ ਚ ਉਹਨਾਂ ਇੱਥੇ ਆ ਕੇ ਵੇਖ ਕੇ, ਵੈਸੇ ਤਾਂ ਭਾਂਡਾ ਭੁੰਡਾ ਲੈ ਵੀ ਚੋ ਕੇ ਵੇਖਾਂਗੇ, ਪਰ ਚੋਗੇ ਨਹੀਂ ਉਹਨਾਂ ਵੇਖੀ, ਫਿਰ ਬਣੀ ਬੁਣੀ ਵੇਖ ਕੇ ਏਦਾਂ ਹੀ ਲੈ ਕੇ ਲੱਦ ਗਏ।
ਅੱਛਾ ਅੱਛਾ, ਹਾਂ ਹਾਂ ਹਾਂ, ਚੰਗੀ ਸੀ ਵਹਿੜ, ਮਗਰ ਵੱਛੀ ਸੀ ਨਾਲੇ।
ਹਾਂਜੀ, ਚੰਗੀ ਵਾਰ ਮਗਰ ਵੱਛੀ ਜੀ। ਹਾਂਜੀ ਹਾਂਜੀ
ਲੈ ਵੀ ਭਿੰਦੇ, ਅੱਜ ਵਿਖਾਈਏ ਚੰਗੀਆਂ ਚੰਗੀਆਂ ਵਹਿੜਾਂ ਦੇ ਰੇਟ ਵੀ ਕਰ ਦਈਏ ਨਾਰਮਲ ਦਰਮਿਆਨੇ 'ਚ। ਤੇ ਆਹ ਪਹਿਲੇ ਨੰਬਰ ਤੇ ਆਪਣੇ ਕੋਲ ਵਹਿੜ ਖੜੀ ਹੈ ਵੀਰ, ਸੂਬੇ ਦੇ ਵਿੱਚ ਦੱਸ ਦਈਏ ਸੂਆ ਕਿੰਨਵਾਂ ਤੇ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਪਰਸੋਂ ਰਾਤੀ ਸੂਈ ਆ, ਸੂਆ ਇਹਦਾ ਦੂਸਰਾ ਹੈ।
ਠੀਕ ਹੈ, ਠੀਕ ਹੈ,
ਹੁਣ ਵੀ ਜਿਹੜੀ ਅੱਜ ਖਾਲੀ ਕੀਤੀ ਆ ਸਤਾਰਾਂ ਤੋਂ ਅਠਾਰਾਂ ਕਿਲੋ ਬੋਲਾ ਇਹ ਥੱਲੇ ਹੈਗਾ, ਤੇ ਬਾ ਸਤਾਰਾਂ ਅਠਾਰਾਂ ਕਿਲੋ ਪੱਕਾ ਜਿਹੜਾ ਹੈ, ਪੰਦਰਾਂ ਤੋਂ ਬਾਹਰ ਭਾਵੇਂ ਇੱਥੇ ਆ ਕੇ ਵੀ ਕੋਈ ਚੋਲੇ।
ਠੀਕ ਹੈ ਬਈ, ਸਤਾਰਾਂ ਅਠਾਰਾਂ ਕਿਲੋ ਬੋਲਾ ਹੀ ਆ। ਠੀਕ ਆ।
ਤੇ ਪਰਸੋਂ ਰਾਤ ਦੀ ਸੂਈ ਹੈ ਤੇ ਦੂਜਾ ਸੂਆ ਹੈ।
ਹੂੰ, ਪਰਸੋਂ ਰਾਤ ਦੀ। ਲਓ ਵੀ ਦੂਜਾ ਸੂਆ, ਪਰਸੋਂ ਰਾਤ ਦੀ ਸੂਈ ਹੈ, ਮਗਰ ਬੱਚਾ ਇਹਦੇ ਮੇਲ ਕਾਫ ਆ।
ਐਨੂੰ ਫੜ,
ਜੋ ਬਣਿਆ ਇਹਨੂੰ ਹਿਲਾ ਨੂੰ ਮਾੜਾ ਜਿਹਾ ਦਿਖਾਈਏ। ਹਵਾਨਾ ਚੱਡਾ ਦੋਸਤੋ ਤੁਸੀਂ ਇੱਕ ਵੇਖ ਕੇ ਚਲੋ ਜੱਜਮੈਂਟ ਕਰ ਹੀ ਜਾਣੀ ਆ।
ਆਹ ਡੰਡਾ ਫੜ ਲਾ,
ਆਹ ਕਰੋ ਚੈੱਕ, ਬਹੁਤ ਸੋਹਣਾ ਲੇਵਾ, ਵਿਖਾਲੇ ਬਖੂਲੇ ਤੋਂ ਕਰ ਲਓ ਇੱਕ ਵਾਰੀ ਤੁਸੀਂ ਨੋਟ ਵੀ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਲੀਟਰ ਬੋਲਾ ਹੀ ਆ ਬੋਲਾ, ਠੀਕ ਆ ਜੀ।
ਐਨੂੰ ਫੜ ਲਾ, ਛੱਡ ਦੇ।
ਅੱਜ ਤੀਜੇ ਦਿਨ ਦੀ ਸੂਈ ਥੱਲੇ। ਤੇ ਬਾਕੀ ਸਪੇਸ ਵੰਡ ਤੁਸੀਂ ਇੱਧਰ ਥਣਾਂ ਦੀ ਕਰ ਲਓ ਚੈੱਕ, ਆਹ ਵੇਖੋ ਜੀ, ਠੀਕ ਆ ਜੀ। ਸੋ ਦੂਜਾ ਸੂਆ ਵੀਰ ਦੱਸ ਰਿਹਾ ਭਿੰਦਾ ਵੀ ਦੂਜਾ ਸੂਆ ਸੂਈ ਆ। ਨਾਲ ਦੀ ਨਾਲ ਹੀ ਤੁਹਾਨੂੰ ਆਪਾਂ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਵੀਡੀਓ ਲੰਬੀ ਨਹੀਂ ਕਰਾਂਗੇ, ਜਿੰਨੀ ਵੀ ਹੋ ਸਕਦੀ ਹੈ ਬਿਲਕੁਲ ਪੁਆਇੰਟ ਟੂ ਪੁਆਇੰਟ ਆਪਾਂ ਗੱਲਬਾਤ ਕਰਦੇ ਚੱਲਾਂਗੇ। ਲੈ ਜੋਬਨ ਖੋਲ ਇਹਨੂੰ ਵੀਰ। ਸੋ ਡੱਬੀ ਵਹਿੜ ਆ, ਬਾਕੀ ਰੰਗ ਬਾਜ ਆ, ਠੀਕ ਆ ਜੀ। ਰੰਗ ਪ੍ਰਿੰਟ ਫੈਸ਼ਨ ਫੂਸ਼ਨ ਤੁਸੀਂ ਆਪ ਵੇਖ ਕੇ ਜੱਜਮੈਂਟ ਕਰ ਲਿਓ। ਸੋ ਸੋਹਣੀ ਰੰਗ ਪ੍ਰਿੰਟ ਦੇ ਵਿੱਚ ਆ, ਵਜਨ ਲੋਡ ਵੀ ਵਹਿੜ ਦਾ ਬਹੁਤ ਜ਼ਿਆਦਾ ਸੋਹਣੀ, ਫੇਸ ਕੁਆਲਿਟੀ ਬਿਲਕੁਲ ਛੋਟੀ ਬੂਥੀ, ਛੋਟਾ ਕੰਨ।
ਹਰਿਆਲੇ ਫੜ ਲੈਣੀ ਦੇ ਲੈ ਦੇ
ਆ ਲਓ, ਹਾਂ ਤੋਰ ਲਓ ਲੰਬਾ।
ਆ ਲੈ।
ਬਾਕੀ ਸਫਾਈ ਸਫੂਈ ਵਾਲਾ ਬਹਾਨਾ ਚੱਡਾ ਭਿੰਦੇ ਬੜੀ ਹਨਾ।
ਬੜੀ ਬੜੀ ਵੀਰ ਆਸਾਂ ਚਵਾਈ ਹੋਈ ਲੱਗੀ ਗੱਲਾਂ ਹੀ ਗਾਂ ਦੀਆਂ, ਚਵਾਈ ਤਾਂ ਮੋਟਰ ਹੀ ਆ ਕੇ ਦੋ ਦੀ।
ਆ ਲਓ ਵੀ ਕਰੋ ਚੈੱਕ ਜੀ, ਠੀਕ ਆ ਜੀ। ਸੋ ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਪਲੀ ਪਲੀਤੀ ਬਹੁਤ ਆ, ਠੀਕ ਆ ਜੀ। ਤੇ ਜਿੰਨੇ ਕੁ ਰੇਟ 'ਚ ਤੁਹਾਨੂੰ ਅੱਜ ਮਿਲ ਜਾਣੀ ਆ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਹਰੇਕ ਦਾ ਫਰਜ਼ ਬਣਦਾ ਵੀ ਦੋ ਚੌਂ ਥਾਵਾਂ ਤੋਂ ਨਹੀਂ, ਕੋਈ ਦੋ ਪੰਜਾਂ ਸੱਤਾਂ ਥਾਵਾਂ ਤੋਂ ਬੇਸ਼ੱਕ ਆਪਣੀ ਟਰਾਈ ਮਾਰ ਕੇ ਤੁਸੀਂ ਸੌਦਾ ਬਾਅਦ ਵਿੱਚ ਲਾ ਲਿਓ, ਕਰ ਲਿਓ, ਠੀਕ ਹੈ ਜੀ। ਫੋਨ ਬਾਅਦ ਚ ਲਾ ਲਿਓ। ਬਾਕੀ ਵਹਿੜ ਤੁਸੀਂ ਵੇਖੋ, ਠੀਕ ਆ ਜੀ। ਵਜਨ ਲੋਡ ਬਹੁਤ ਆ, ਸੋਹਣੀ ਫੇਸ ਕੁਆਲਿਟੀ, ਬਾਡੀ ਸਟਰਕਚਰ ਦੀ ਸੋਹਣੀ ਆ, ਹਵਾਨੇ ਚੱਡੇ ਦੀ ਸਾਫ ਸੁਥਰੀ ਆ, ਠੀਕ ਆ ਜੀ।
ਆ ਡੰਡਾ ਲੈ ਲਾ, ਡੰਡਾ ਲੈ ਲੈ,
ਤੇ ਥਣ ਮੁੱਠੀ ਮੁੱਠੀ ਆ।
ਡੱਕ ਲੈ ਥੈਨ ਮੋੜ ਲਾ।
ਤੇ ਕਿਸੇ ਰਕਮ ਦਾ ਕੋਈ ਭੂਰ ਛੱਟਾ ਨਜ਼ਰ ਤੇ ਨਹੀਂ ਆਇਆ ਭਰਾ?
ਰਸ ਆਖਿਆ ਧਾਰਾਂ ਮਰਾ ਦਾ, ਪਹਿਲੀ ਗੱਲ ਤਾਂ ਵੀਡੀਓ ਲੰਮੀ ਹੋ ਜਾਣੀ ਆ ਹਨਾ, ਮੁੜ ਕੇ ਭੈਣ ਭਰਾ ਥੱਲੇ ਕਮੈਂਟ ਵੀ ਕਰਦੇ ਤੈਨੂੰ ਵੀ ਵੀਡੀਓ ਥੋੜੀ ਛੋਟੀ ਕਰਿਆ ਕਰ।
ਹਾਂ ਹਾਂ,
ਬਾਕੀ ਕੋਈ ਭੋਰਾ ਜਿੰਨਾ ਭੂਰ ਛੱਟਾ ਨਹੀਂ ਇਹਦੇ ਵਿੱਚ ਹੈਗਾ, ਕਿਸੇ ਗੱਲ ਦੀ ਕਮੀ ਨਹੀਂ ਹੈਗੀ, ਜਿਸ ਤਰ੍ਹਾਂ ਮਰਜ਼ੀ ਕੋਈ ਆਪਦੀ ਤਸੱਲੀ ਕਰਕੇ ਖੜੇ ਆਨਲਾਈਨ ਮੰਗਾਵੇ, ਕੋਈ ਚੱਕਰ ਨਹੀਂ ਇਹੋ ਜਿਹਾ।
ਚਲੋ ਜੀ, ਹਾਂ ਠੀਕ ਆ।
ਹਾਂਜੀ,
ਲੈ ਵੀ ਮੋੜ ਲਾ ਜੋਬਨ। ਲਓ ਵੀ ਬਾਕੀ ਮੇਰਾ ਭਰਾ ਉਹ ਆਪਣਾ ਫਰਜ਼ ਤੁਸੀਂ ਸਮਝ ਲਿਓ, ਠੀਕ ਆ ਜੀ। ਇੱਥੇ ਆਣ ਕੇ ਚੋਕੇ ਵੇਖਣੀ ਆ, ਆਨਲਾਈਨ ਚਵਾਉਣੀ ਆ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਹੁੰਦੀ ਉਦਾਂ ਹੀ ਕਰੋ। ਤੇ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਲੀਟਰ ਬੋਲੇ ਬੋਲਾ ਹੈ ਅੱਜ ਦੂਜੇ ਤੀਜੇ ਤੀਜੇ ਦਿਨ ਦੀ ਸੂਈ ਦੇ ਥੱਲੇ। ਤੇ ਥਣ ਆਪਾਂ ਤੁਹਾਨੂੰ ਲਾਗਿਓਂ ਵਿਖਾਤੇ ਆ। ਰੇਟ ਭਿੰਦੇ ਵੀਰ ਆਜੋ, ਰੇਟ ਦਾ ਭਿੰਦੇ ਵੀਰ ਕੀ ਕਰਾਂਗੇ, ਡਿਮਾਂਡ ਕੀ ਕਰਦੇ ਆ, ਦੇ ਦਈਏ ਕਿੰਨੇ ਦੀ ਫਿਰ?
ਪਰ ਐਸਾ ਰੇਟ ਉਹਦੇ ਵਾਂਗੂ ਆਪਾਂ ਜਾਇਜ਼ ਹੀ ਕਰਨੇ ਆ, ਕਿਉਂਕਿ ਐਵੇਂ ਜ਼ਿਆਦਾ ਫਾਲਤੂ ਰੇਟ ਕਰਨ ਦਾ ਫਾਇਦਾ ਨਹੀਂ।
ਆਹ
ਜੋ ਆਪਾਂ ਕੋਈ ਆਪਦਾ ਦੋ ਤਿੰਨ ਹਜ਼ਾਰ ਵਿੱਚ ਰੱਖ ਕੇ ਉਹ ਕਰ ਲੈਣੇ ਆ, ਕੋਈ ਚਾਰ ਪਸ਼ੂ ਦੋ ਦੋ ਹਜ਼ਾਰ ਲੈ ਕੇ ਤੇ ਚਲੋ ਵਧੀਆ।
ਉਹ ਫਾਇਦਾ ਕੋਈ ਨਹੀਂ ਵੀਰੇ, ਬਿਲਕੁਲ ਸਹੀ ਹੈ ਜੀ। ਬਸ ਬਸ ਜੀ, ਬਸ ਬਸ।
ਇਹ ਐਸਾ ਰੇਟ ਦਾ ਮੰਗਣ ਨੂੰ ਤਾਂ ਭਾਵੇਂ ਪਚਾਸੀ ਹਜ਼ਾਰ ਮੰਗ ਲਈਏ, ਠੀਕ ਆ, ਬਿਆਸੀ ਹਜ਼ਾਰ ਦੀ ਦੇ ਦੇਈਏ।
ਹਾਂਜੀ ਹਾਂਜੀ, ਬਿਆਸੀ ਹਜ਼ਾਰ ਦੀ।
ਹਾਂ
ਨਹੀਂ ਭਿੰਦੇ, ਨਾ ਬਿਆਸੀ ਦੇ ਨਾ ਹੀ ਅੱਸੀ, ਹੋਰ ਗੱਲਾਂ ਬਾਤਾਂ ਕਰ ਗਈ ਆਪਾਂ ਦੋਵੇਂ।
ਕਿਹੜੀਆਂ ਗੱਲਾਂ ਪਤਾ ਕਰੀਏ, ਤੂੰ ਦੱਸ ਦੇ ਕਿਹੜੀਆਂ ਸੁਣਨੀਆਂ
ਹੋਰ ਗੱਲਾਂ ਬਾਤਾਂ ਕਰਕੇ ਫਿਰ ਰੇਟ ਥੱਲੇ ਨੂੰ ਆਉਂਦੀ, ਹੋਰ ਗੱਲਾਂ ਬਾਤਾਂ ਕਿਹੜੀਆਂ ਕਰਨੀਆਂ?
ਹੈ। ਅੱਸੀ ਹਜ਼ਾਰ ਦੀ ਰਾਸਿਆਂ ਦੇ ਰਹੀ,
ਅੱਸੀ ਹਜ਼ਾਰ ਦੀ ਨਹੀਂ, ਥੱਲੇ ਆਉਂਦੀ ਇੱਕੋ ਇੱਕ
ਕਮਾਲ ਹੋ ਗਈ ਹੈ। ਹਾਂ ਨਾ ਰਾਸ ਅਠੱਤਰ ਹਜ਼ਾਰ ਦੀ ਦੇ ਦਿਆਂਗੇ, ਹੁਣ ਨਾ ਆਖੀ।
ਅਠੱਤਰ ਹਜ਼ਾਰ ਦੀ।
ਆਹ ਜੋ ਦੇ ਵੇ ਹਿਸਾਬ ਲਾ ਲਾ, ਗਾੜੀ ਵਹਿੜ ਵੇਖ ਲਾ, ਪੰਜਾਸੀ ਪੰਜਾਸੀ ਨੱਬੇ ਨੱਬੇ ਮੁੱਲ ਹੋਣਗੇ।
ਨਹੀਂ, ਮੁੱਲ ਤਾਂ ਭਿੰਦੇ ਵੀਰ ਕਰਦੀ ਫਿਰਦੀ ਆ, ਨੱਬੇ ਪਚਾਨਵੇਂ ਵੀ ਬਾਨਵੇਂ ਵੀ ਕਰੀ ਜਾਂਦੀ ਆ, ਇਹਨੇ ਵਿਚਾਰੇ ਕਰਾ।
ਹਾਂਜੀ ਆਹ ਕਰਦੀ ਆ ਕਿ ਨਹੀਂ ਗੱਲ ਕਰ।
ਆਹੋ, ਇਹਨੂੰ ਜਿੰਨਾ ਕੁ ਕੁਦਰਤ ਨੇ ਸੋਹਣਾ ਬਣਾਤਾ, ਇਹ ਤਾਂ ਕਹਿੰਦੀ ਆ ਵੀ ਮੇਰਾ ਕਰੋ, ਪਰ ਆਪਾਂ
ਆਹ ਆਪਾਂ ਨੋਸਾ ਨੂੰ ਭਾਉ ਨੋਸਾ ਨੂੰ ਇਹ ਭਾਵੇਂ ਕਰੀ ਜਾਵੇ ਜੋ ਮਰਜ਼ੀ, ਆਪਾਂ ਆਪਦੀ ਮਰਜ਼ੀ ਕਰਨੀ ਹੈ ਜੋ ਮਰਜ਼ੀ ਕਰੇ।
ਕਰੀ ਜਾਵੇ, ਆਪਾਂ ਆਪਦੀ ਕਰਨੀ ਆ। ਤੇ ਅਠੱਤਰ ਨਹੀਂ ਛਿਹੱਤਰ ਨਹੀਂ, ਹੋਰ ਗੱਲ ਕਰਦੀ ਆ, ਇੱਕ ਗੱਲ ਨਿਬੇੜ ਦਈਏ,
ਮੈਂ ਤਾਂ ਫਿਰ ਨਵੇੜੀ, ਤੂੰ ਨਵੇੜ ਦੇ।
ਪਝੱਤਰ ਹਜ਼ਾਰ ਦੀ ਦੇ ਦਈਏ।
ਨਹੀਂ ਤੂੰ ਜ਼ਿਆਦਾ ਨਾ ਫਿਰ ਕੰਮ ਕਰਿਆ ਕਰ, ਤੂੰ ਵੈੜ ਲੈ ਵੇਖ ਪਹਿਲਾਂ ਹੈ।
ਨਹੀਂ ਨਹੀਂ, ਕੋਈ ਨਹੀਂ ਹੁੰਦਾਗਾ, ਕੋਈ ਨਹੀਂ ਕੋਈ ਨਹੀਂ, ਵੈੜ ਵੇਖ ਲਈਏ, ਆਪਣੇ ਭਰਾਵਾਂ ਨੇ ਵੀ ਵੇਖ ਲਈਏ ਤੇ ਆਪਾਂ ਵੀ ਵੇਖ ਲਈਏ, ਦੇ ਦਈਏ ਬਸ, ਕੋਈ ਨਹੀਂ।
ਹਾਂ ਯਾਰ ਆਸਾ ਜੇ ਤੂੰ ਆਖਤਾ ਪਝੱਤਰ ਦੀ ਦੇ ਦਿਆਂ, ਉਹ ਚੋਂ ਛੋੜ ਹੀ ਹੋਣ ਹੋਣੀ, ਕੋਈ ਇਹ ਨਾ ਆਖੇ ਦੋ ਘਟਾ ਲਓ ਤਿੰਨ ਘਟਾ ਲਓ, ਇਹ ਮੇਰਾ ਵੀਰ ਕੋਈ ਕੰਮ ਨਾ ਕਰੇ।
ਲਓ ਵੀ ਪਝੱਤਰ ਹਜ਼ਾਰ ਦੀ, ਲਓ ਵੀ ਪਝੱਤਰ ਹਜ਼ਾਰ ਦੀ ਦੋਸਤੋ ਇਹ ਵੈੜ ਮਿਲ ਜੂਗੀ। ਬੱਚਾ ਮਗਰ ਪਸੰਦ ਆਊਗੀ, ਬਾਕੀ ਸੋਹਣਾ ਢਾਂਚਾ, ਵੈੜ ਪੂਰੀ ਸਫਾਈ ਦੇ ਵਿੱਚ ਆ, ਵੇਖੋ ਬਹੁਤ ਵਧੀਆ। ਇੱਧਰ ਸੈਕਿੰਡ ਨੰਬਰ ਤੇ ਭਿੰਦੇ, ਇੱਧਰ ਆ ਜਾ ਵੀਰ, ਤੇ ਆਹ ਵੈੜ ਦੇ ਥੱਲੇ ਇਸ ਵਕਤ ਦੁੱਧ ਕਿੰਨਾ?
ਇਹਦੇ ਥੱਲੇ ਰਾਸਾ ਹੈਗੀ ਇਹ ਵੀ ਦੂਸਰੇ ਆ, ਪਰ ਕਿਸੇ ਨੇ ਸਾਂਭੀ ਨਹੀਂ, ਨਹੀਂ ਜੇ ਸਾਂਭੀ ਆ ਤਾਂ ਮੁੱਲ ਵੀ ਉਹੋ ਜਿਹਾ ਹੋ ਜਾਣਾ।
ਹਾਂਜੀ ਹਾਂ, ਉੱਤੋਂ ਥੋੜੀ ਰੁੱਖੀ ਆ। ਹਾਂਜੀ ਹਾਂਜੀ,
ਬਾਕੀ ਇਹਦੇ ਥੱਲੇ ਅਠਾਰਾਂ ਕਿਲੋ ਲੀਟਰ ਮਾਰਵਾ ਦੁੱਧ ਦੀ, ਅਠਾਰਾਂ ਕਿਲੋ ਮਨਾ।
ਅਠਾਰਾਂ ਕਿਲੋ
ਪਹਿਲੀ ਗੱਲ ਤਾਂ ਜਿਹਨੇ ਇਹ ਗਾਂ ਖਰੀਦਣੀ ਘਰੇ ਹੀ ਆਵੇ, ਆਨਲਾਈਨ ਮੰਗਾਵੇ ਨਾ।
ਵੀ ਚੋਗੇ ਵੇਖੇ ਵੀ ਇਹ ਨਾ ਹੋਵੇ ਵੀ ਅਠਾਰਾਂ ਅਠਾਰਾਂ ਸਤਾਰਾਂ ਲੀਟਰ ਉਹਦਾ ਬੌਲਾ ਅਠਾਰਾਂ ਲੀਟਰ ਕਹਿਤਾ, ਜੇ ਤਾਂ ਅਠਾਰਾਂ ਲੀਟਰ ਦੁੱਧ ਕਹਿਤਾ, ਇਹ ਤਾਂ ਤਸੱਲੀ ਕਰੇ ਫਿਰ ਆਪਦੀ
ਹਾਂ ਹਾਂ ਤਸੱਲੀ ਪਹਿਲੀ ਗੱਲ, ਚਲੋ ਉਹਦਾ ਤਾਂ ਬੋਲਾ ਅਗਲੇ ਭੈਣ ਭਰਾ ਆਨਲਾਈਨ ਹੀ ਮੰਗਾ ਲੈਣੀ, ਚਲੋ ਬੋਲੇ ਦਾ ਤੁਹਾਨੂੰ ਪਤਾ ਵੀ ਅਗਲੇ ਥਾਣੇ ਧਾਰਾਂ ਹੀ ਮਾਰਦੇ, ਚੋਣੀ ਹੋਵੇ ਚਲੋ, ਪਰ ਪਹਿਲੀ ਗੱਲ ਤਾਂ ਇਹ ਚੋਣ ਆਵੇ।
ਬਸ ਬਸ
ਅਠਾਰਾਂ ਕਿਲੋ ਦੁੱਧ ਦੇ ਥੱਲੇ ਜਿਹੜਾ ਲੀਟਰ ਵਾਲਾ ਹੋਣਾ ਹੀ, ਤੇ ਜਿਹੜਾ ਕੋਈ ਝੱਗ ਝੁੱਗ ਵਾਲਾ ਤਾਂ ਭਾਵੇਂ ਜੋ ਮਰਜ਼ੀ ਮਨਾਈ ਜਾ, ਵੀਹ ਮਨਾਈ ਜਾ, ਬਾਈ ਮਨਾਈ ਜਾ, ਛੱਡ ਦੇ।
ਜੀ। ਆਹਾ, ਅਠਾਰਾਂ ਲੀਟਰ ਕਰਮਾਂ ਵਾਲੀ ਫਿਰ ਦੁੱਧ ਹੀ ਦੁੱਧ ਆ। ਅੱਜ ਦਿਨ ਕਿੰਨਿਆਂ ਦੇ ਵਿੱਚ ਚੱਲਣ ਦੀ ਭਿੰਦੇ?
ਦਿਨ ਰਾਤ ਵੇਖ ਲੈ, ਵੱਡੀ ਗੱਲ ਵਾ ਤੋਂ ਹਫਤਾ ਦਸ ਦਿਨਾਂ ਦੀ ਆ, ਹਫਤਾ ਲਾ ਲਾ ਦਸ ਦਿਨ ਲਾ ਲਾ, ਮਗਰ ਵੱਛੀ ਇਹਦੇ।
ਮਗਰ ਵੱਛੀ ਆ। ਲਓ ਜੀ, ਮਗਰ ਵੱਛੀ ਆ, ਠੀਕ ਆ ਜੀ, ਫੀਮੇਲ ਕਾਫ ਆ ਮਗਰ, ਤੇ ਹਫਤਾ ਕੋਈ ਅੱਠ ਦਿਨ, ਹਫਤਾ ਅੱਠ ਦਿਨ ਦਸ ਦਿਨ ਕੋਈ ਆਈਡੀਆ ਲਾ ਲੇ, ਠੀਕ ਆ ਜੀ। ਬਾਕੀ ਵੇਨ ਦੋ ਪਾਸੇ ਚੈੱਕ ਕਰੋ, ਮਿਲਕ ਨਾੜੀ ਤੇ ਹਵਾਨੇ ਚੱਡੇ ਦੇ ਉੱਪਰ ਨਾੜਾਂ ਤੁਸੀਂ ਚੈੱਕ ਕਰ ਲਓ। ਥਣ ਵੇਖੋ ਜੀ, ਬਹੁਤ ਪਿਆਰਾ ਥਣ ਆ ਤੇ ਬਿਲਕੁਲ ਸਾਫ ਸੁਥਰਾ ਥਣ ਆ, ਕਿਸੇ ਤਰ੍ਹਾਂ ਦਾ ਕੋਈ ਦੋਸਤੋ ਆਪਾਂ ਕਹਿ ਦਿੰਦੇ ਨਾ ਵੀ ਕਿ ਜਿਵੇਂ ਮਾੜਾ ਮੋਟਾ ਕਿਸੇ ਤਰ੍ਹਾਂ ਨਿਸ਼ਾਨੀ ਜਾਂ ਕੋਈ ਪਿਲਕਰਾ ਕੋਈ ਦੂਜਾ ਤੀਜਾ ਜਾਂ ਕੋਈ ਦੰਦੀ ਵੱਜੀ।
ਉਤਰਾ ਰਾਸਿਆਂ ਬਣਿਆ ਕਿ ਨਹੀਂ ਘਰੇ ਵਾਲਾ ਬਿਜਲੀ ਘਰ ਥੱਲੇ।
ਘਰਿਆਲੇ ਵਾਲਾ ਬਿਜਲੀ ਘਰ ਹੀ ਆ, ਆਹ ਘਰਿਆਲੇ ਵਾਲਾ ਬਿਜਲੀ ਘਰ ਹੀ ਬਣਿਆ ਪਿਆ।
ਹਾਂ ਆਹ ਗੱਲ ਹੀ। ਹਾਂ
ਲਿਆ ਜੋਬਨ ਖੋਲ ਕੇ ਇੱਕ ਵਾਰੀ ਕਰ ਪੇਸ਼। ਲਓ ਵੀ ਅਠਾਰਾਂ ਕਿਲੋ ਦੋਸਤੋ ਦੁੱਧ ਇਹਦੇ ਥੱਲੇ ਮੌਜੂਦ ਆ, ਜਿਹੜਾ ਕਿਸੇ ਵੀਰ ਨੇ ਚੋ ਲੈਣਾ, ਠੀਕ ਆ ਜੀ, ਉਹਦੀ ਗੱਲਬਾਤ ਕਰਾਂਗੇ। ਝਾਗਰਾ ਤੇ ਪਿੰਡਾਂ ਦਾ ਵੀ ਭਾਵੇਂ ਉੱਨੀ ਵੀਹ ਲੀਟਰ ਹੀ ਕਰਾ ਲਓ।
ਵੀਰੇ ਉਹ ਪਹਿਲੀ ਗੱਲ ਤਾਂ ਤੈਨੂੰ ਦੱਸਿਆ ਸੀ ਨਾ ਵੀ ਝੱਗ ਵਾਲਾ ਤਾਂ ਭਾਵੇਂ ਤੀਹ ਕੋਈ ਮਿਲ ਲੇ, ਠੰਡਾ ਬਾਈ ਕਿਲੋ ਤੇ ਵੀਹ ਦੀ ਗਰੰਟੀ, ਬਾਈ ਕਿਲੋ ਹੀ ਅਸਲੇ ਦੁੱਧ ਨਿਕਲਿਆ।
ਹਾਂ ਹਾਂ ਹਾਂ, ਬਾਕੀ ਮੂੰਹ ਮੱਥੇ ਤੇ ਚੰਗੀ ਆ, ਥੋੜੀ ਜਿਹੀ ਉੱਤੋਂ ਰੁੱਖੀ ਕਹਿ ਲਓ ਵੀ ਥੋੜੀ ਜਿਹੀ ਘੱਟ ਸਾਂਭ ਸੰਭਾਲ ਹੋਈ ਹੈ ਕਿਸੇ ਭਰਾ ਤੋਂ, ਬਾਕੀ ਫਿਰ ਵੀ ਐਡੀ ਕੋਈ ਲਸੇਰੀ ਨਹੀਂ ਹੈਗੀ ਗੀ। ਕੱਦ ਵੱਡਾ ਇਹਦਾ, ਠੀਕ ਆ ਜੀ, ਛੋਟਾ ਕੰਨ, ਬਾਕੀ ਨਸਲ ਬਰੀਡ ਤੁਸੀਂ ਵੇਖ ਕੇ ਚੈੱਕ ਕਰੋ, ਸਟੇਟ ਪਟਾ ਤੇ ਫੈਸ਼ਨ ਫੂਸ਼ਨ ਵੱਛੀ ਦਾ ਬਹੁਤ ਲਹਿਦਾ ਹੀ ਆ। ਲਿਆ ਵੀਰ ਜੋਬਨ ਤੋਰ ਇਹਨੂੰ ਫਿਰ। ਸੋ ਲੰਬਾਈ ਲੰਬੂਈ ਦੀ ਚੰਗੀ ਆ, ਬਾਕੀ ਦੁੱਧ ਦੇ ਹਿਸਾਬ ਨਾਲ ਹੀ ਗੱਲਬਾਤ ਬੰਨੀ ਹੁੰਦੀ ਹੈ, ਪਸ਼ੂ ਥੱਲੇ ਦੁੱਧ ਹੋਣਾ ਚਾਹੀਦਾ ਚੰਗਾ, ਪਰ ਜਿੰਨਾ ਕੁ ਅੱਜ ਅਠਾਰਾਂ ਕਿਲੋ ਦੁੱਧ ਆ ਉਸ ਅਕੋਰਡਿੰਗ ਜਿਹੜੀ ਤੁਹਾਨੂੰ ਅੱਜ ਬਿਲਕੁਲ ਜਾਇਜ਼ ਹੀ ਮਿਲ ਜਾਣੀ ਹੈ, ਠੀਕ ਆ। ਲੈ ਵੀ ਅੱਛਾ ਭਿੰਦੇ, ਮਾਰਨਿੰਗ ਦੀ ਚੁਆਈ ਦਾ ਸਮਾਂ ਫਿਰ ਕੀ ਸੀਗਾ?
ਚਵਾਈ ਵੀਰ ਤੇ ਤੋਂ ਫੋਨ ਕਰਕੇ ਚਾਰ ਵਜੇ ਤੋਂ ਚੋਤੀਆਂ ਪੂਰੇ ਚਾਰ ਕੁ ਵਜੇ ਲੱਗੇ ਹਾਂ, ਮੰਨ ਲਓ ਸਾਢੇ ਚਾਰ ਵਜੇ ਨੂੰ ਕੰਪਲੀਟ ਹੋ ਗਈ।
ਸੁਬਾਹ ਚਾਰ ਕੁ ਵਜੇ। ਲਓ ਵੀ ਮਾਰਨਿੰਗ ਜਿਹੜੀ ਦੋਸਤੋ ਚੁਆਈ ਹੈ ਚਾਰ ਕੁ ਵਜੇ ਹੋਈ ਹੈ ਤੇ ਹੁਣ ਕੋਈ ਡੇਢ ਕੁ ਵੱਜਣ ਡਿਆ ਦੁਪਹਿਰ ਦਾ। ਫਾੜੀ ਵਾਲਾ ਹਵਾਨਾ ਚੱਡਾ, ਠੀਕ ਆ ਜੀ। ਜਿਵੇਂ ਜਿਵੇਂ ਸ਼ਾਮ ਦੀ ਚੁਆਈ ਵੱਲ ਨੂੰ ਜਾ ਰਹੀ ਹੈ ਕਰਮਾਂ ਵਾਲੀ, ਥੱਲੇ ਥੱਲੇ ਦੀ ਪੂਰੀ ਖਬਰਦਾਰ ਬਣੂਗੀ, ਠੀਕ ਆ। ਆ ਬਾਕੀ ਵਜਨ ਵਜੂਦ ਨਾਲ ਵੇਖੀਏ ਤਾਂ ਭਿੰਦੇ ਅਠਾਰਾਂ ਸਤਾਰਾਂ ਅਠਾਰਾਂ ਲੀਟਰ ਦੁੱਧ ਬੜਾ ਹੁੰਦਾ ਜੀ।
ਮੈਂ ਨਾ ਵੀਰ ਕਦੇ ਚਵਾਈ ਲੱਗੇ ਕਾਹਨੂੰ ਗੱਲਾਂ, ਗਾਂ ਉੱਥੋਂ ਲਿੱਸੀ ਰਹਿ ਗਈ ਆ, ਗਾਂ ਸ਼ੱਕ ਨਹੀਂ ਕੋਈ ਹੈਗਾ।
ਹਾਂ ਹਾਂ, ਗੱਲ ਤੇ ਇਹ ਨਾ ਵੀ
ਬਾਕੀ ਮੁੱਲ ਅੱਜ ਜਿਹੜਾ ਕਰ ਦੇਣਾ ਤੂੰ ਵੇਖੀ ਵੀ ਉਹਨੂੰ ਤੇ ਗਿਆਰਾਂ ਮਿੰਟ ਲੱਗੇ, ਮੈਨੂੰ ਹਿਸਾਬ ਨਾਲ ਇਹਨੂੰ ਸਾਢੇ ਪੰਜ ਲੱਗਣਗੇ, ਅੱਧੇ ਲੱਗਣੇ ਉਹ ਵੀ।
ਕਈ ਵਾਰ ਏਡੀਆਂ ਏਡੀਆਂ ਵਹਿੜਾਂ ਆਪਾਂ ਵੇਖ ਲੈਨੇ, ਉਤੋਂ ਰਾਜੀ ਹੁੰਦੀਆਂ, ਥੱਲੇ ਬਾਰਾਂ ਤੇਰਾਂ ਲੀਟਰ ਹੀ ਹੁੰਦਾ ਦੁੱਧ।
ਬਾਰਾਂ ਤੇਰਾਂ ਅਠਾਰਾਂ ਕਿਲੋ ਮਨਾ ਕੇ ਦਵਾਂਗੇ ਕਿ ਜ਼ਬਾਨ ਵਾਲਾ ਹੈ।
ਹਾਂ ਠੀਕ ਆ ਬਈ,
ਅੱਗੇ ਤੁਹਾਨੂੰ ਦੱਸਿਆ ਉਹ ਵਿਕੀ ਗਿਆਰਾਂ ਮਿੰਟਾਂ 'ਚ ਤੇ ਅੱਧ ਲਾ ਲਾ ਸਾਢੇ ਪੰਜਾਂ ਮਿੰਟਾਂ 'ਚ ਵਿਕਣੀ ਹੈ।
ਸਾਢੇ ਪੰਜਾਂ ਮਿੰਟਾਂ ਦੀ ਗੱਲਾਂ ਗਾਂਹ ਦੀਆਂ ਹੋ ਜਾਣੀਆਂ ਕਿ।
ਗਾਂ ਦੇ ਹੋਏ ਨੇ ਜਿਹੜਾ ਮੁੱਲ ਕਰ ਦੇਣਾ ਅੱਜ।
ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ ਜੀ। ਇਹ ਸਪੇਸ ਵੰਡ ਆ, ਸੋ ਸੱਜੀ ਖੱਬੀ ਬਹਿਣੀ ਤੋਂ ਜਿਹੜਾ ਥਣ ਥੁਣ ਦੀ ਤੁਸੀਂ ਕੰਡੀਸ਼ਨ ਵੇਖ ਲਓ। ਇਧਰੋਂ ਤੁਹਾਨੂੰ ਆਪਾਂ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਆਹ ਵੇਖੋ ਜੀ ਡਿਜ਼ਾਈਨ। ਲੈ ਵੀ ਭਿੰਦੇ ਚੰਗੀ ਆ ਵੈੜ ਵੀਰੇ। ਤੇ ਅਠਾਰਾਂ ਕਿਲੋ ਦੇ ਹਿਸਾਬ ਨਾਲ ਇਹਦਾ ਮੁੱਲ ਵੀਰੇ ਕੀ ਕਰਦਾ ਪਿਆ ਅੱਜ?
ਮੁੱਲ ਰਾਸਿਆ ਚਲੋ ਜੋ ਮਰਜੀ ਪਚਵੰਜਾ ਹਜ਼ਾਰ ਦੀ ਦੇ ਦੇਈਏ।
ਪਚਵੰਜਾ ਹਜ਼ਾਰ ਦੇ।
ਆਹ
ਕਹਾਣੀਆਂ ਜਾਂ ਨਾ ਪਾ ਮੇਰਾ ਵੀਰ, ਹੁਣ ਪਚਵੰਜਾ ਚੁਰੰਜਾ ਨਾ ਕਰ, ਥੱਲੇ ਆਈਏ ਕੰਮ।
ਇਹ ਮਾੜੀ ਤੇ ਨਹੀਂ ਵੈੜ ਰਾਸਿਆ,
ਨਹੀਂ ਮੈੜ ਮਾੜੀ, ਮੈਂ ਕਦੋਂ ਕਿਹਾ ਮਾੜੀ ਆ, ਪਰ ਆਪਾਂ ਦੇਣਾ ਬੜਾ ਜਾਇਜ਼ ਪਸ਼ੂ। ਜਦੋਂ ਵਾਅਦਾ ਹੀ ਕਰ ਬੈਠਾ ਵੀ ਦੇਣੇ ਮਾਨਦਾਨ ਕੋਈ ਦੋ ਦੋ ਹਜ਼ਾਰ ਰੁਪਈਏ ਦੇ ਵਿੱਚੋਂ ਰੱਖ ਕੇ ਨਫਾ
ਪੰਜ ਛੱਡ ਦਈਏ ਰਾਸਿਆ, ਪੰਜਾਹ ਦੀ ਦੇ ਦੇਈਏ।
ਪੰਜਾਹ ਦੀ ਦੇ ਦਈਏ,
ਆਹ ਪੰਜਾਹ ਦੀ ਦੇ ਦੇਈਏ ਗਾੜੀ, ਹੁਣ ਤੂੰ ਵੇਖ ਲਾ।
ਹੋਰ ਛੱਡ ਦਈਏ, ਚਾਰ ਹੋਰ ਛੱਡ ਦੇ ਵਿੱਚੋਂ,
ਛਿਆਲੀ ਹਜ਼ਾਰ ਦੀ ਸਿੱਧੇ ਛਡਾ ਦੇ, ਹਜ਼ਾਰ ਦੋ ਹਜ਼ਾਰ ਛਡਾਉਣਾ ਤੂੰ ਨਾ ਸਿੱਧੀ ਛਾਲ ਮਾਰਦੀ ਉਹ ਗੱਲ।
ਵੇਖ ਲਾ ਕਿਤੇ। ਆਹੋ ਕੰਮ ਇੱਕੇ ਵਾਰੀ ਛਿਆਲੀ ਹਜ਼ਾਰ ਦੀ ਹੋ ਜੂਗੀ,
ਆਹੋ ਹਾਂ ਨਾ ਫਿਰ ਰਾਸਿਆ ਛਿਆਲੀ ਹਜ਼ਾਰ ਦੀ ਜਾ ਦੇ ਦੇ, ਜੇ ਤੂੰ ਆਦਾ ਛਿਆਲੀ ਹਜ਼ਾਰ ਦੀ ਦੇ ਦੇਵਾਂਗੇ।
ਛਿਆਲੀ ਹਜ਼ਾਰ ਦੀ ਵੀ ਛਿਆਲੀ ਹਜ਼ਾਰ ਦੀ। ਚਲੋ ਆਪਾਂ ਇਹ ਨੀ ਕਹਿੰਦੇ ਵੀ ਚੀਜ਼ ਲੱਭਣੀ ਨਹੀਂ ਕਿ ਜੇ ਭਾਵੇਂ ਕੋਈ ਸੌ ਥਾਂ ਟਰਾਈ ਮਾਰੇ ਲੱਭ ਸਾਰਾ ਕੁਝ ਹੀ ਜਾਂਦਾ, ਪਰ ਜਿਹੜਾ ਵੀ ਹੁਣ ਭਿੰਦੇ ਦੇ ਟਿਕਾਣੇ ਤੇ ਮਿਲੂਗਾ ਉਹ ਤੁਹਾਨੂੰ ਛਿਆਲੀ ਹਜ਼ਾਰ ਚ ਮਿਲੂਗਾ।
ਆਹ ਆਹ ਲਾ ਪਰ ਮੈਂ ਨਾ ਤੈਨੂੰ ਗੱਲ ਦੱਸਤੀ, ਘੜੀ ਮੁੜੀ ਆਪਾਂ ਆਪਦੀ ਸੋਭਾ ਕੀ ਕਰ ਰਹੇ ਆ।
ਆਹ
ਬਾਕੀ ਇਹਨੇ ਦੁੱਧ ਵਾਲੀ ਕੋਈ ਛਿਆਲੀ ਹਜ਼ਾਰ ਦੀ ਬਾਹਰੋਂ ਐਡ ਨਹੀਂ ਮਿਲਦੀ।
ਠੀਕ ਹੈ ਵੀਰੇ, ਆ
ਮਗਰ ਵੱਛੀ ਹਫਤਾ ਦਸ ਦਿਨ ਵੀਹ ਕਿਲੋ ਤੇ ਜਾ ਕੇ ਇਹਨੇ ਖੜਨਾ ਹੀ।
ਖੜ ਜੂਗੀ ਵੀਰ ਬਿਲਕੁਲ।
ਆਹ ਵੀਹ ਕਿਲੋ ਜਾ ਕੇ ਖੜਨਾ ਹੀ ਇਹਨੇ।
ਲਓ ਵੀ ਛਿਆਲੀ ਹਜ਼ਾਰ ਦੀ ਇਹ ਤੁਹਾਨੂੰ ਐਂਡ ਤੋਂ ਐਂਡ ਮਿਲ ਜੂਗੀ। ਕਸਰਾਂ ਕੁਸਰਾਂ ਕੱਢਤੀਆਂ ਨੇ ਵੀਰ ਨੇ ਪਹਿਲਾਂ, ਠੀਕ ਆ ਜੀ। ਵਿੱਚੋਂ ਪੂਰੀ ਛਾਲ ਹੀ ਮਰਾਤੀ ਆ ਵੀ ਚਾਰ ਹਜ਼ਾਰ ਵਿੱਚੋਂ ਛੋੜ ਛੱਪਾ ਪੰਜਾਹ ਦੇ ਮਗਰ ਵੱਛੀ ਆ। ਤੇ ਇੱਧਰ ਭਿੰਦੇ ਆਪਣੇ ਕੋਲ ਅੱਗੇ ਆਹ ਵੈੜ ਖੜੀ ਹੈ ਵੀਰੇ, ਇਹ ਗੱਭਣ ਮੈਨੂੰ ਲੱਗਦਾ ਇਹ ਵੀ ਤਿਆਰੀਆਂ ਦੇ ਉੱਤੇ ਹੀ ਆ,
ਆਏ ਰਸ ਮੇਰੇ ਹਿਸਾਬ ਨਾਲ ਹਫਤਾ ਦਸ ਦਿਨ ਦੀ ਕੱਚੀ ਹੈ, ਕੋਈ ਜ਼ਿਆਦਾ ਨਹੀਂ।
ਵੀ ਹਫਤਾ ਦਸ ਕੁ ਦਿਨ ਲੈਂਦੀ ਆ। ਤੇ ਸੁਬਿਆ ਜੇ ਵੀ ਫਿਰ ਹੋਊਗੀ ਦੂਜਾ ਕਿ ਕਿਵੇਂ?
ਆਹ ਹਫਤਾ ਦਸ ਦਿਨ ਦੀ ਕੱਚੀ ਆ। ਆ ਦੂਜੇ ਹੋਊਗੀ, ਦੂਜਾ ਲਾ ਲੇ ਕੋਈ ਤੀਜਾ ਲਾ ਲੇ, ਬਾਕੀ ਸੂਏ ਇਹੋ ਹੀ ਆ।
ਆਹ ਠੀਕ ਆ ਜੀ।
ਆਹ
ਲਓ ਵੀ ਸੂਆ ਮੇਰਾ ਵੀਰ ਕੋਈ ਦੂਜਾ ਮੰਨ ਲੇ, ਅੱਗੇ ਭਰਾ ਕੋਈ ਆਪਦੀ ਸਮਝ ਵੇਖ ਲੈ, ਠੀਕ ਆ ਜੀ। ਬੂਥੀ ਬਾਤੀ ਕਰੋ ਚੈੱਕ, ਬਿਲਕੁਲ ਛੋਟਾ ਜਿਹਾ ਫੇਸ ਆ, ਅੱਖਾਂ ਦੇ ਵਿੱਚ ਡੂੰਘ ਜਿੱਦਾਂ ਜਰਸੀ ਬਰੀਡ ਨੂੰ ਪੈਂਦਾ, ਠੀਕ ਆ ਜੀ। ਵਿੱਚ ਕ੍ਰਾਸ ਹੋ ਸਕਦੀ ਆ, ਐਚ ਐਫ ਦੇ ਨਾਲ ਕੋਈ ਜਰਸੀ ਦਾ ਕ੍ਰਾਸ ਲਾ ਲਵੇ। ਤੇ ਦਿਨ ਭਿੰਦੇ ਕਿੰਨੇ ਕੁ ਲੈ ਜੂ ਵੀਰ ਘੱਟੋ ਘੱਟ?
ਦਿਨ ਵੇਲੇ ਰਸ ਮੈਂ ਤਾਂ ਇੱਥੇ ਕਾਇਆ ਡੰਗਰ ਦੇਣਾ ਜਾ ਜਾਂਦਾ, ਬਾਕੀ ਇਹਨੇ ਮੇਰੇ ਹਿਸਾਬ ਨਾਲ ਹਫਤੇ ਦੇ ਅੰਦਰ ਅੰਦਰ ਐ ਫੁੱਲ ਬਣ ਜਾਣਾ।
ਹਾਂ, ਪਰ ਇਹਨਾਂ ਵੀ ਅੱਜ ਹੋਰ ਤੇ ਕੱਲ ਹੋਰ।
ਕੱਲ ਹੋਰ ਕੱਲ ਹੋਰ ਬਸ।
ਲੈ ਵੀਰ ਜੋਬਨ ਤੋਰ ਇਹਨੂੰ।
ਤੇ ਕੱਦ ਇਹਦਾ ਵੀ ਦੋਸਤੋ ਵੱਡਾ ਹੀ ਆ, ਰੰਗ ਪ੍ਰਿੰਟ ਤਕਰੀਬਨ ਤਿੰਨਾਂ ਵਹਿੜਾਂ ਦਾ ਇੱਕੋ ਜਿਹਾ ਹੀ ਆ, ਠੀਕ ਆ ਜੀ।
ਧਿਆਨ ਨਾਲ ਧਲਿਆਰਾ ਨਹੀਂ ਕਦੀ ਪਾਇਆ, ਕਾਲ ਜੀ ਕਰਦੀ।
ਡੱਬੀਆਂ ਵਹਿੜਾਂ ਨੇ, ਆਹ ਦੇਖੋ। ਸੋ ਬਾਕੀ ਕੱਲ ਪਰਸੋਂ ਤੱਕ ਕੱਲ ਪਰਸੋਂ ਤੱਕ ਥੱਲਿਓ ਕਾਫੀ ਵਾਲ ਬੁਲ ਆਊਗੀ, ਠੀਕ ਹੈ ਜੀ। ਬਾਕੀ ਚੱਡੇ ਚੁੱਡੇ ਦੀ ਤੁਸੀਂ ਵੇਖ ਸਕਦੇ ਜੀ, ਢਿੱਲ ਢੁੱਲ ਕਾਫੀ ਆ ਲੇਵੇ ਦੇ ਵਿੱਚ, ਝੋਲਾ ਝਾਲਾ ਚੰਗਾ ਤੇ ਪੂਰਾ ਜਿਹੜਾ ਦੋਸਤੋ ਲੇਵਾ ਬਣਾ ਕੇ ਪਸ਼ੂ ਫੇਰ ਹੀ ਸੂੰਦਾ, ਤੇ ਜਿੰਨਾ ਕੁ ਸਮਾਂ ਲੈ ਕੇ ਜਾਣਾ ਚਾਹੀਦਾ ਓਨਾ ਕੁ ਲੈ ਜਾਵੇ ਤੇ ਬਹੁਤ ਵਧੀਆ ਥੱਲਿਓਂ ਚੰਗੀ ਬਣ ਬਣ ਜਾਊਗੀ, ਠੀਕ ਆ। ਸੋ ਕੱਦ ਕਾਠ ਵਾਲੀ ਆ, ਕੋਈ ਛੋਟੀ ਜੀ ਨੀ ਗੀ। ਵਜਨ weight ਤੁਸੀਂ ਆਪ ਹੀ ਚੈੱਕ ਕਰ ਲਓ, ਠੀਕ ਆ ਜੀ। ਸੋ ਵਜਨ weight ਵੀ ਪੂਰਾ ਤੇ ਕੱਦ ਵੀ ਇਹਦਾ ਵੱਡਾ, ਠੀਕ ਆ ਜੀ। ਤੇ ਥੱਲਿਓਂ ਵੀ ਕਾਫੀ ਸਫਾਈ ਵਾਲਾ, ਕੋਈ ਫੋੜ ਛਾਕ ਕੋਈ ਬੱਚਾ ਨਹੀਂ ਲੱਗਾ ਐਕਸਟਰਾ, ਚਾਰ ਹੀ ਥਣ।
ਇੱਕ ਰਾਸ ਮਾੜਾ ਜਿਹਾ ਨਾ ਇੱਕ ਥਾਂ ਤੇ ਇੱਧਰ ਵਿਖਾਉਣਾ ਹੈ, ਬੈਠੀ ਤੇ ਕਦੇ ਜਮਾਂਦਰੂ ਜ਼ਖਮ ਹੋਇਆ ਹੈ।
ਇੱਧਰ ਜਿਹੜਾ ਬਹਿਣੀ ਮਗਰਲਾ ਜੀ
ਬਹਿਣੀ ਵਾਲਾ ਮਗਰ ਲੱਗੋਗੇ ਭੈਣ ਭਰਾ ਨੂੰ ਦੱਸ ਕੇ, ਬਾਕੀ ਆ ਹੈਗਾ ਨਾ, ਬਾਕੀ ਧਾਰਾਂ ਗੋਲ ਆਪਾਂ ਧਾਰ ਮਾਰ ਕੇ ਵਿਖਾ ਦਿੰਦੇ ਆ, ਕੋਈ ਗੱਲ ਨਹੀਂ ਗਾ।
ਆ ਸਰੂ ਸਰੂ ਜੀ ਦਾ ਥੋੜਾ ਜਿਹਾ ਲੱਗਣ ਡਿਆ ਉਹ ਬਸ ਥੋੜਾ ਜਿਹਾ ਟੱਕ ਕੱਟ ਜਿਹਾ ਲੱਗਾ ਜਿਵੇਂ ਜਮਾਂਦਰੂ ਹੀ।
ਜਮਾਂਦਰੂ ਥੱਲੇ ਕਦੇ ਪਾਉਂਦੇ ਪਹਿਲਾਂ ਦੇ ਆਇਆ ਹੈ ਤੇ ਇੱਕ ਟੌਟਾਂ ਦੇ ਰਹੀ ਆ।
ਜੋ ਬਣਾ ਇਹਨੂੰ ਖੁਲਾ ਕੇ ਵਿਖਾ ਦੇ ਬਾਈ।
ਇਹ ਭੈਣ ਭਰਾ ਨੂੰ ਵਿਖਾ ਦੇ, ਬਾਕੀ ਧਾਰ ਆਪਾਂ ਜੇ ਟਿੱਪ ਕੇ ਕਿਹੜਾ ਵਿਖਾ ਦਿੰਦੇ ਆ, ਮੈਂ ਨਾ ਆਪਾਂ ਵਿਖਾਵਾਂ ਵਿਖਾਵਾਂਗੇ ਵਿਖਾ ਦਿੰਦੇ ਆਗੇ।
ਬਾਕੀ ਧਾਰ ਪੋਲੀ ਆ, ਵਰਦੀ ਮੋਟੀ ਆ, ਕੋਈ ਭੂਰ ਸਿੱਟਾ ਨਹੀਂ। ਬਿਲਕੁਲ ਜੀ ਬਿਲਕੁਲ। ਲਓ ਵੀ ਇਧਰੋਂ ਦੋਸਤੋ ਤੁਹਾਨੂੰ ਆਪਾਂ ਦਿਖਾ ਦਿੰਦੇ ਆ, ਠੀਕ ਆ। ਤੇ ਇਧਰੋਂ ਜਿਹੜਾ ਤੁਸੀਂ ਵੇਖੋਗੇ ਬਹਿਣੀ ਵਾਲਾ ਆਹ ਜਿਹੜਾ ਥਣ, ਠੀਕ ਆ ਜੀ, ਮਗਰਲਾ ਥਣ, ਇਹ ਜਮਾਂਦਰੂ ਥੋੜਾ ਜਿਹਾ ਕਿਤੇ ਨਾ ਕਿਤੇ ਵੀਰਾਂ ਦਾ ਵੀ ਰੋੜੀ ਬੱਜਰੀ ਤੇ ਬਹਿਣ ਕਰਕੇ, ਠੀਕ ਆ ਜੀ, ਮਾੜਾ ਜਿਹਾ ਕੱਟ ਜਿਹਾ ਲੱਗਾ। ਤੇ ਪਰ ਜਿਹੜੀ ਧਾਰ ਆ ਉਹਦੇ ਵਿੱਚ ਕੋਈ ਸ਼ੱਕ ਨਹੀਂਗਾ, ਕੋਈ ਵੀਰ ਇੱਥੇ ਆਣ ਕੇ ਵੀ ਤਸੱਲੀ ਕਰ ਲੇਗਾ। ਬਾਕੀ ਆਪਾਂ ਨਾਲ ਦੀ ਨਾਲ ਤੁਹਾਨੂੰ ਤਸੱਲੀ ਵੀ ਕਰਵਾ ਦਾਂਗੇ, ਠੀਕ ਆ ਜੀ।
ਜੋ ਬਣੇ ਤੇਰੇ ਅਗਲੇ ਬੰਨੇ ਉਹ ਮਾੜਾ ਜਿਹਾ, ਇੱਕ ਵਾਰ ਵਿਖਾ ਹੀ ਦਿੰਦੇ ਆ।
ਸੋ ਟਿੱਪ ਟੁੱਪ ਕੇ ਆਪਾਂ ਤੁਹਾਨੂੰ ਤਸੱਲੀ ਕਰਾ ਦਾਂਗੇ।
ਛੱਡ ਦੇ ਪੂਛ ਛੱਡ ਦੇ।
ਆਹ ਲਓ ਜੀ,
ਆਹ ਰਸ ਇੱਧਰ ਬੰਨੇ ਲਿਆ ਅਗਲੇ
ਆਹ ਲਓ ਜੀ,
ਆ ਵੇਖ ਲਓ,
ਆਹ ਲਓ ਜੀ, ਠੀਕ ਆ ਜੀ। ਸੋ ਗੱਲ ਜਿਹੜੀ ਆ ਸਚਾਈ ਆ, ਸਚਾਈ ਆ, ਠੀਕ ਆ ਜੀ।
ਦੂਜੇ ਵਿਖਾ ਦੇ ਯਾਰ,
ਗੋਲ ਮੋਲ ਦੀ ਗੱਲ ਨਹੀਂ ਕਰਕੇ ਦਿੱਤੇ ਜਾਣੇ ਚਾਹੀਦੇ ਪਸ਼ੂ। ਆ ਵੇਖੋ ਆਉਂਦੀ ਮੋਗੇ ਵਾਂਗੂ।
ਆ ਵੇਖ ਲਾ, ਮੋਗੇ ਇੱਕੋ ਜਿਹੀਆਂ ਧਾਰਾਂ ਆਉਂਦੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਆਹ ਲਓ ਜੀ, ਠੀਕ ਆ ਜੀ। ਸੋ ਜਿਹੜੀ ਗੱਲ ਦੋਸਤੋ ਹੈਗੀ ਸੀ ਉਹ ਤੁਹਾਨੂੰ ਨੋਟ ਕਰਾ ਦਿੱਤੀ ਆ, ਠੀਕ ਆ। ਲੈ ਵੀ ਭਿੰਦੇ, ਚਲੋ ਕਿਸੇ ਭਰਾ ਨੇ ਸਾਹਮਣੇ ਸੋਚਣੀ ਆ, ਕੀ ਡਿਮਾਂਡ ਭਰਾ ਕਰਦਾ ਇਹਦੀ?
ਤੇ ਵੀ ਰਾਤ ਨੂੰ ਪੰਜਾਹ ਹਜ਼ਾਰ ਦੀ ਦੇ ਦਿਆਂਗੇ ਆ, ਪੰਜਾਹ ਹਜ਼ਾਰ ਦੀ ਦੇ ਦਿਆਂਗੇ।
ਪੰਜਾਹ ਹਜ਼ਾਰ ਦੀ ਕਰਕੇ ਮਾਨ ਦੇ ਦੇ, ਆਪੇ ਦੇ ਦੇ ਭਿੰਦੇ, ਫੇਰ ਆਖੇਗਾ ਮੈਂ ਜ਼ਿਆਦਾ ਘਟਾ ਦੇ।
ਮੈਂ ਹੋਰ ਦੋ ਛਡਾ ਲਾ ਜੇ ਆਪੇ ਛਡਾਉਣੀ ਤੇ।
ਦੋ ਹਜ਼ਾਰ ਹੋਰ ਛੜਾ ਛੜਾ ਅੜਤਾਲੀ ਦੀ।
ਆਹ ਤੂੰ ਹੁਣ ਨਾ ਛਡਾਵੀਂ, ਮੈਂ ਛੱਡਤੀ। ਆਹ ਕਿ ਨਹੀਂ ਮਨ ਮੰਨਦਾ ਤੇਰਾ?
ਠੀਕ ਆ, ਨਹੀਂ ਮਨ ਨਹੀਂ ਨਾ ਮੰਨਦਾਗਾ, ਕਰਦੇ ਹੋਰ ਮੰਨਦਾ ਨਾ।
ਨਹੀਂ ਤੂੰ ਹੀ ਮਨਾ ਲਾ ਫਿਰ, ਮੇਰੇ ਤੋਂ ਤਾਂ ਮੰਨਣਾ ਹੀ ਨਹੀਂਗਾ, ਕੀ ਪਤਾ ਕਿੱਥੇ ਆ ਕੇ ਮੰਨਣਾ।
ਬਰਾਬਰ ਬਰਾਬਰ ਜਾਂਦੇ, ਛਿਆਲੀ ਦੀ ਇਹ ਵੀ ਜਾਣਦੇ, ਫਿਰ
ਚੱਲ ਜਾ ਰਾਸ਼ਾ ਛਿਆਲੀ ਜਾਂ ਜੋੜਾ ਹੀ ਛਿਆਲੀ ਦਾ ਦੇ ਦੇ।
ਜੋੜਾ ਹੀ ਛਿਆਲੀ ਦਾ ਜਾਣਦੇ। ਚੱਲ ਇੱਕ ਸੂਈ ਹੈ ਤੇ ਇੱਕ ਸੂਣ ਵਾਲੀ ਹੈ, ਦੋਵੇਂ ਭਰਾ ਕੋਈ ਜੋੜਾ ਹੀ ਪਾ ਗਿਆ ਤੇ ਉਹ ਵੀ ਮੌਜਾਂ ਕਰੂਗਾ।
ਹੋਰ ਗੱਲ ਹੀ ਜੇ ਕੋਈ ਜੋੜਾ ਛਿਆਲੀ ਛਿਆਲੀ ਮੁੱਲ ਕੀਤਾ ਨਾ, ਜੇ ਕੋਈ ਮੰਨ ਲਾ ਜੋੜਾ ਪਾਊ ਤੇ ਹਜ਼ਾਰ ਰੁਪਈਆ ਹੋਰ ਛੋੜ ਹੋ ਜੂ ਜੇ ਜੋੜਾ ਹੀ ਖੜੂ ਗਿਆ।
ਆ ਆ ਹੋਰ ਕਰਦੀ ਵਿੱਚੋਂ ਮੌਕੇ ਲੈ ਕਰੋ ਗੱਲ।
ਸਾਢੇ ਪੰਤਾਲੀ ਪੰਤਾਲੀ ਦੀ ਦੇ ਦਿਆਂਗੇ ਤਾਂ ਵਹਿੜਾ ਵੇਖ ਲੈ, ਕਰਾ ਵਿਖਾ ਦੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ।
ਲਓ ਵੀ ਵੈਸੇ ਬਾਨਵੇਂ ਹਜ਼ਾਰ ਦਾ ਜੋੜਾ ਬਣਦਾ ਆ, ਬਾਨਵੇਂ ਦਾ ਬਣ ਗਿਆ।
ਆ ਬਾਨਵੇਂ ਦਾ ਬਣਿਆ ਚਲੋ, ਬਾਨਵੇਂ ਦਾ ਬਣਦਾ ਤਾਂ ਬਾਨਵੇਂ ਦੀ ਇੱਕ ਹੋਣੀ, ਇਹ ਦੋ ਦੇ ਦੇਣਗੇ ਆਪਾਂ ਬਾਨਵੇਂ ਦੀ।
ਆ ਹਾ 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 ਲਓ ਵੀ ਬਾਨਵੇਂ ਦੀਆਂ ਦੋਸਤੋ ਦੋਵੇਂ ਕਿਸੇ ਭਰਾ ਨੇ ਜੋੜੀ ਪਾਉਣੀ ਤੇ ਹਜ਼ਾਰ ਹੋਰ ਲੈਸ ਹੋ ਜਾਊਗਾ ਤੇ ਇਕਾਨਵੇਂ ਦੀ ਹੋ ਜਾਣੀ ਆ ਜੋੜੀ, ਇਕਾਨਵੇਂ ਦੀ ਹੋ ਜਾਊਗੀ।
ਆਹ ਹੈਂ ਜਾਂ ਜੇ ਜੋ ਬੰਨੇ ਆਖਦਾ ਨੱਬੇ ਦੀਆਂ ਜਾਣਦੇ।
ਨੱਬੇ ਦੀ ਲੈ ਵੀ ਜੋੜੀ ਜਾਂਦੀ ਫਿਰ ਨੱਬੇ ਦੀ ਜਾਂਦੀ ਏ।
ਆਹ ਹੁਣ ਤਾਂ ਫ੍ਰੀ ਵਾਲੀ ਗੱਲ ਈ।
ਲੈ ਵੀ ਜੋੜੀ ਦੋਸਤੋ ਇਹ ਗੱਭਣ ਢੁੱਕੀ ਹੈ, ਤਿਆਰੀ ਦੇ ਉੱਤੇ ਆ।
ਆਹ ਨੱਬੇ ਦੀ ਜੋੜੀ ਜਾਣਦੇ ਜਾ।
ਇੱਕ ਸੂਈ ਸਵਾਈ ਥੱਲੇ ਅਠਾਰਾਂ ਕਿਲੋ ਦੁੱਧ ਆ, ਮਗਰ ਵੱਛੀ। ਅਠਾਰਾਂ ਕਿਲੋ ਕਹਿਣਾ, ਅਠਾਰਾਂ ਕਿਲੋ।
ਆਹ ਵੇ ਭਰਦਾ ਮੂੰਹ ਨਹੀਂ।
ਆਹੋ ਠੀਕ ਆ।
ਆਹ ਫੇਰ ਸੁਣਾ।
ਲਓ ਵੀ ਇਹ ਨੱਬੇ ਹਜ਼ਾਰ ਦੀ ਜੋੜੀ ਹੋ ਜੂਗੀ, ਠੀਕ ਆ ਜੀ।
ਬਾਕੀ ਵਿਖਾ ਦੇ, ਵੇਖ ਲੈ ਇੱਕੋ ਜਿਹੇ ਕੱਦ ਨਜ਼ਾਰੇ ਵਾਲੀਆਂ ਵੇਖ ਵਹਿੜਾਂ।
ਸਿੰਗਲ ਸਿੰਗਲ ਦਾ ਰੇਟ ਛਿਆਲੀ ਛਿਆਲੀ ਹਜ਼ਾਰ ਆ। ਬਾਕੀ ਵਹਿੜ ਚੰਗੀ ਆ, ਠੀਕ ਆ ਜੀ।
ਦੂਜੇ ਦੂਜੇ ਸੂਏ ਗਰੰਟੀ ਦੇ ਨਾਲ, ਭਾਵੇਂ ਕੋਈ ਤੀਜੇ ਮਾਲੇ ਪਰ ਹੈ ਦੂਜੇ ਦੂਜੇ ਸੂਏ।
ਲੈ ਵੀ ਭਿੰਦੇ ਆਹ ਵਹਿੜ ਕੀ ਜਾਂਦੀ ਫਿਰ?
ਇਹ ਰਾਸਿਆ ਇਹ ਕੀ ਆਂਦੀ, ਇਹ ਹੁਣੇ ਜੇ ਆਈ ਹੋ।
ਹਾਂ
ਇਹ ਅਜੇ ਤਾਂ ਆਂਦੀ ਸੀ ਪੱਠੇ ਪਾਉ ਦਿਹਾੜੀ, ਪਰ ਹੁਣ ਤੂੰ ਆ ਗਿਆ ਤੇ ਹੁਣੇ ਜੇ ਲਾਈ, ਇਸੇ ਕਰਕੇ ਨਵਾਈ ਨੂੰ ਹੋਈ ਨਹੀਂ ਹੈਗੀ।
ਅੱਛਾ ਵੀ ਲੈ ਲਿਆਉਂਦਿਆਂ ਸਾਰੇ ਤੂੰ ਵੀ ਪੁਲੀ ਤੇ ਪੜਾ ਚੜਾਈ ਦਈਏ,
ਆਹ ਤੇ ਇਹ ਹੁਣ ਪੜਾ ਆਪਾਂ ਇਸ ਤਰ੍ਹਾਂ ਚੜਾਉਣਾ ਵੀ ਪੜਾ ਲੈਣ ਵਾਲੀ ਗੱਲ ਬਣ ਜਾਣੀ, ਮੁਫਤ ਦੇ ਦੇਣੀ ਹਿਸਾਬ ਨਾਲ।
ਮੁਫਤ ਹੀ ਹੈ ਕਿ ਇਹ।
ਮੁਫਤ ਵਾਲਾ ਜੇ ਮੁੱਲ ਕੀਤਾ ਮੁਫਤ ਹੋ ਜਾਣਾ, ਤੈਨੂੰ ਆਪੇ ਹਿਸਾਬ ਲਾ ਲੈਣਾ ਹੋਵੇ।
ਅੱਛਾ ਸੂਬਿਆਂ ਦੇ ਵਿੱਚ ਦੱਸਦੇ, ਬਾਕੀ ਇਹ ਦੱਸਦੇ ਮੇਰਾ ਵੀਰ ਸਮਾਂ ਕਿੰਨਾ ਗੱਭਣ?
ਇਹ ਵੀ ਵੀਰ ਦੂਸਰਾ ਸੂਆ ਹੀ ਚੈੱਕ ਕਰਾ ਕੇ ਲਿਆਂਦੀ, ਭਾਵੇਂ ਕੋਈ ਆਪਦਾ ਭੈਣ ਭਰਾ ਡਾਕਟਰ ਨਾਲ ਲੈ ਕੇ ਆਵੇ ਤੇ ਭਾਵੇਂ ਆਪਣੀ ਤਸੱਲੀ ਤੇ ਲੈ ਜਾਏ, ਘਰੇ ਜਾ ਕੇ ਚੈੱਕ ਕਰਾ ਲੇ।
ਹਾਂ ਠੀਕ ਹੈ ਠੀਕ ਹੈ। ਇਹ ਕਿੰਨੇ ਮਹੀਨੇ ਦੀ ਗੱਭਣ?
ਇਹ ਛੇ ਮਹੀਨੇ ਤੋਂ ਉੱਤੇ ਜਾਣ ਦੀ, ਭਾਵੇਂ ਚਾਰ ਦਿਨ ਹੋਣ ਤੇ ਭਾਵੇਂ ਦਸ ਦਿਨ ਹੋਣ, ਉਧਰ ਉਧਰ ਹੀ ਪੰਜਾਂ ਸੱਤਾਂ ਦਿਨਾਂ ਦਾ ਸੂਣ ਦੇ ਮੁਤਾਬਕ ਪੈ ਸਕਦਾ, ਕਿਉਂਕਿ ਡਾਕਟਰ ਵੀ ਤੁਹਾਨੂੰ ਪਤਾ ਕਿਹੜਾ ਰੱਬ ਆ।
ਠੀਕ ਆ, ਹਾਂ
ਉਹਨੇ ਛੇ ਮਹੀਨੇ ਤੋਂ ਪਾਰ ਦੱਸੀ ਆ, ਸਤਵਾਂ ਇਹਨੂੰ ਲੱਗਾ ਈ।
ਠੀਕ ਆ ਜੀ। ਵੀ ਛੇ ਮਹੀਨੇ ਆਪਾਂ ਸਮਝੀਏ ਵੀ ਪੂਰੇ ਕੰਪਲੀਟ ਕਰ ਗਈ ਆ।
ਆਹ ਦੂਸਰਾ ਸੂਆ ਪੂਰੇ ਕੰਪਲੀਟ, ਤਿੰਨ ਮਹੀਨੇ ਹੋਰ ਸਾਹਮਣੇ ਏ।
ਲਓ ਵੀ ਸੂਬਿਆਂ ਦੇ ਵਿੱਚ ਮੇਰਾ ਭਰਾ ਅੱਗੇ ਦੂਜਾ ਸੂਆ ਸੂਣੀ ਸਮਝ ਲੈ ਕੋਈ, ਭਾਵੇਂ ਕੋਈ ਤੀਜਾ ਮੰਨ ਲੇ, ਫਿੱਟ ਫਾਟ ਆ ਪੂਰੀ ਕਰਮਾਂ ਵਾਲੀ, ਇੱਕ ਰੰਗ ਬਿਲਕੁਲ ਬਲੈਕ, ਤੇ ਥਣ ਥੁਣ ਪਾਸ ਕਰਾ ਦੂਗੀ।
ਥਾਣ ਵਧੀਆ ਪਾਸ ਕਰਾਊਗੀ ਕਿ।
ਠੀਕ ਆ ਜੀ।
ਹਾਂ ਦੁੱਧ ਹੈ ਦੋ ਕਿਲੋ ਤਾਂ ਕੀ ਕਿਸੇ ਨੇ ਚੋਣਾ ਕੀ ਨਹੀਂ, ਥਾਣ ਹੀ ਪਾਸ ਹੋਣੇ ਆ ਦੋ ਕਿਲੋ ਦੁੱਧ ਕਿਸੇ ਨੇ ਕੀ ਚੋਣਾ।
ਲਓ ਤੋਰ ਦੇ, ਬਾਕੀ ਥਣ ਪਾਸ ਕਰਾਉਂਦੀ ਆ। ਲਓ ਵੀ ਥਣ ਪਾਸ ਕਰਾਉਂਦੀ ਆ ਤੇ ਮਿਲ ਤੁਹਾਨੂੰ ਮੁਫਤ ਵਰਗੇ ਰੇਟ 'ਚ ਹੀ ਜਾਣੀ ਦੋਸਤੋ। ਮੁਫਤ ਤੋਂ ਭਾਵ ਹੁੰਦਾ ਵੀ ਮੁਫਤ ਹੀ ਮਿਲ ਜਾਣੀ ਆ, ਪਰ ਫਿਰ ਵੀ ਥੋੜਾ ਬਹੁਤਾ ਪੈਸੇ ਤੇ ਖੇਚਲ ਜਿਹੜੀ ਦੋਸਤੋ ਭਰਨੀ ਪੈਂਦੀ, ਕੋਈ ਪਸ਼ੂ ਲੈ ਕੇ ਜਾਣਾ। ਸੋ ਬਣੀ ਬੱਤਰੀ ਇਸੇ ਤਰ੍ਹਾਂ ਹੀ ਤਕਰੀਬਨ ਕੋਈ ਛੇ ਮਹੀਨੇ ਦਾ ਕਰਮ ਵਾਲੀ ਕੱਢ ਗਈ ਹੈ ਸਮਾਂ, ਸਤਵੇਂ ਦੇ ਵਿੱਚ ਪੈਰ ਪੈ ਗਿਆ, ਅੱਗੇ ਤਿੰਨ ਕੁ ਮਹੀਨੇ ਦਾ ਸਮਾਂ ਬਾਕੀ ਹੈ, ਠੀਕ ਹੈ ਜੀ। ਕਿਉਂਕਿ ਜੋ ਡਾਕਟਰ ਨੇ ਪਿੱਛੋਂ ਦੱਸਿਆ ਉਸ ਅਕੋਰਡਿੰਗ ਆਪਾਂ ਗੱਲਬਾਤ ਕਰਦੇ ਪਏ ਆ, ਠੀਕ ਆ।
ਬਾਕੀ ਰਾਤ ਝੋਲੀ ਝਾਲੀ ਵੇਖ ਲੈ ਜਦੋਂ ਤਿਆਰ ਹੋ ਗਈ, ਲੜ ਵੇਖ ਲੈ ਗਾਂ ਨੂੰ ਕਿੱਧਰ ਦੇ ਆ।
ਹਾਂ ਆ ਲੜਾਂ ਲੜਾਂ ਬਹੁਤ ਜ਼ਿਆਦੀਆਂ ਨੇ।
ਜਦੋਂ ਤਿਆਰ ਹੋ ਗਈ ਤਾਂ ਗਾਂ ਦੂਣੇ ਤੀਣੇ ਪੈਸੇ ਨਾਲ ਰਲ ਨਹੀਂ, ਇੱਕ ਤਾਂ ਚੀਜ਼ ਹੈ ਨਾ ਦੂਣੀ ਹੋ ਜਾਣੀ, ਤੀਣੀ ਹੋਣੀ ਹੂੰ।
ਹਾਂ ਲਓ ਵੀ ਲੜਾ ਲੁੜਾ ਢਿੱਲਾਂ ਢੁੱਲਾਂ ਤੋਂ ਇੱਕ ਅੰਦਾਜ਼ਾ ਲਾ ਲਓਗੇ। ਝੋਲਾ ਝਾਲਾ ਕਰਮਾਂ ਵਾਲੀ ਥੱਲੇ ਕਿਸੇ ਦਿਨ ਚੰਗਾ ਸੀ ਸੱਜਰ ਥੱਲੇ, ਹੁਣ ਤਾਂ ਫਿਲਹਾਲ ਡਰਾਈ ਦੇ ਕਿਨਾਰੇ ਤੇ ਆ ਵੀ ਡਰਾਈ ਬਿਲਕੁਲ ਹੋਣ ਦੇ ਨੇੜੇ ਹੀ ਆ ਕੰਮ, ਕਿਉਂਕਿ ਕੋਈ ਡੇਢ ਕਿਲੋ ਦੋ ਕਿਲੋ ਧਾਰਾਂ ਉਹ ਥਣ ਪਾਸ ਕਰਾ ਦੂਗੀ। ਮੇਰਾ ਭਰਾ ਭਰਾ ਕੇ ਤਸੱਲੀ ਨਾਲ ਚਾਰੇ ਥਣ ਪਾਸ ਕਰ ਲਿਓ, ਠੀਕ ਆ ਜੀ। ਛੇ ਮਹੀਨੇ ਕੰਪਲੀਟ ਹੋ ਗਏ ਆ ਗੱਭਣ ਦੇ, ਤੇ ਗਾਂ ਮੇਰਾ ਵੀਰ ਕੋਈ ਦੂਜਾ ਸਮਝ ਲੈ ਕੋਈ ਤੀਜਾ ਸਮਝ ਲੈ। ਸੂਆ ਤੇ ਭਿੰਦੇ ਦੇਵਾਂਗੇ ਕਿੰਨੇ ਦੀ? ਵਹਿੜ ਚੰਗੀ ਹੈ ਭਰਾ।
ਰਾਸਿਆ ਮੁੱਲ ਜੋ ਮਰਜ਼ੀ ਕਰੀਏ, ਛੱਬੀ ਹਜ਼ਾਰ ਦੀ ਗਾਂ ਦੇ ਦੇਣਗੇ।
ਹਾਂ ਹਾਂ ਛੱਬੀ ਹਜ਼ਾਰ ਦੀ
ਆਹ ਮੁਫਤ ਵਾਲਾ ਕੰਮ ਹੀ।
ਨਹੀਂ ਅਜੇ ਫਿਰ ਮੁਫਤ ਵਾਲਾ ਨਹੀਂ ਆਏਗਾ ਜੀ। ਕੋਈ ਦੋ ਦੋ ਚਾਰ ਸੌ ਤੋਂ ਪੰਜ ਪੰਜ ਸੌ ਘਟਦਾ ਜਾਵੇ ਤੇ ਫਿਰ ਮੁਫਤ ਵਾਲਾ ਹੁੰਦਾ, ਤੇ ਅਜੇ ਕਿਤੇ ਛੱਬੀ ਹਜ਼ਾਰ ਦਾ ਮੁਫਤ ਹੋ ਗਿਆ। ਅਜੇ ਚਲੋ ਕੋਈ ਤਿੰਨ ਮਹੀਨੇ ਸਾਂਭਣੀ ਆ, ਕੋਈ ਸੁੱਖਾਂ ਸੁੱਖਣੀਆਂ ਨੇ ਵੀ ਕੋਈ ਵੱਛੀ ਆਵੇ ਵੱਛਾ ਆਵੇ ਹੈ।
ਪੰਜੀ ਦਵਾ ਤੇ ਪੰਜੀ ਦਵਾ ਦੀ ਪਿਓ ਹੋਣੇ ਤੋਂ ਘੱਟ ਕੀ ਕਰਨੇ, ਪੰਜੀ ਪੰਜੀ ਦੀ ਦੇ ਦੇਂਗੇ, ਹੋਰ ਦੱਸ ਕੀ ਜਾਣਾ।
ਆ ਪੰਜੀ ਹਜ਼ਾਰ ਦੀ ਹੋਰ ਕਰਦੇ ਮਾਣ ਭਿੰਦੇ, ਹਜ਼ਾਰ ਹੋਰ ਕਰਦੇ ਫਿਰ, ਜੇ ਅੱਗੇ ਹੋਰ ਤੇਰੀ ਗੁੰਜਾਇਸ਼ ਹੈ ਕੀ ਹੋਰ ਕਰਦੇ।
ਚੌਵੀ ਹਜ਼ਾਰ ਦੀ ਦੇ ਦੇਈਏ।
ਚੌਵੀ ਹਜ਼ਾਰ ਦੀ ਦੇ ਦੇ।
ਵਿੱਚ ਹੋਰ ਦੇ ਲੱਗਦਾ ਕੋਈ ਹੋਰ ਲਾ ਦਈਏ ਟੂਣਾ, ਕੋਈ ਨਹੀਂ, ਜਿੰਨੀ ਸਸਤੀ ਜਾਂਦੇ ਜਾਂਦੇ।
ਯਾਰ ਤੇਈ ਹਜ਼ਾਰ ਦੀ ਦੇ ਦਈਏ। ਹੁਣ ਨਾ ਆਖੇ ਵੀਰ ਬਣ ਕੇ।
ਐਂਡ ਤੋਂ ਐਂਡ ਤੇਈ ਹਜ਼ਾਰ ਦੀ।
ਤੇਈ ਹਜ਼ਾਰ ਦੀ ਦੇ ਦਿਆਂਗੇ।
ਲਓ ਵੀ ਤੇਈ ਹਜ਼ਾਰ ਦੀ ਐਂਡ ਤੋਂ ਐਂਡ ਜਿਹੜੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਕਸਰਾ ਕੁਸਰਾ ਕੱਢ ਕੇ ਤੇ ਸ਼ੋਰ ਛੱਪਾ ਕੋਈ ਰੱਸਾ ਛੜਾਈ ਖੁਸ਼ ਹੋ ਕੇ ਭਿੰਦਾ ਵੀਰਾਂ ਦਾ ਵੀ ਕਰ ਦਿਆਂਗੇ।
ਛੋੜ ਵਿੱਚੋਂ ਭੈਣ ਭਰਾ ਇਹਨੂੰ ਕਰ ਦਿਆਂਗੇ ਜ਼ਰੂਰ।
ਤੇਈ ਹਜ਼ਾਰ ਦੀ ਇਹ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮਿਲ ਜੂਗੀ। ਛੇ ਮਹੀਨੇ ਦੀ ਗੱਭਣ ਤੇ ਦੁੱਧੋਂ ਡਰਾਈ ਸਮਝ ਲਓ ਕੋਈ ਦੋ ਕਿਲੋ ਡੇਢ ਕਿਲੋ ਹੈਗਾ, ਥਣ ਪਾਸ ਕਰ ਲਿਓ ਆਪਦੇ, ਠੀਕ ਹੈ ਜੀ। ਇਹ ਅੱਜ ਮਾਲ ਆ ਭਿੰਦੇ ਵੀਰ ਦੇ ਕੋਲ, ਚਾਰ ਨਗ ਨੇ ਤੇ ਚਾਰੇ ਨਗ ਮੇਰੇ ਭਰਾਵੋ ਤੁਹਾਡੇ ਨਾਲ ਆਪਾਂ ਪੂਰੀ ਜਾਣਕਾਰੀ ਸਾਂਝੀ ਕਰਤੀ ਆ। ਜਿੰਨੀ ਵੀ ਕੋਈ ਠੀਕ ਹੈ ਜੀ ਕੋਸ਼ਿਸ਼ ਹੁੰਦੀ ਉਨੀ ਆਪਾਂ ਤਸੱਲੀ ਕਰਵਾ ਕੇ ਤੁਹਾਨੂੰ ਬਿਲਕੁਲ ਤੁਹਾਡੇ ਬਿਲਕੁਲ ਸਾਹਮਣੇ ਪੇਸ਼ ਕਰ ਦਿੰਦੇ ਆ ਪਸ਼ੂ, ਠੀਕ ਹੈ ਜੀ। ਜਿਹੜੇ ਪਸ਼ੂ ਸੂਏ ਸਵਾਏ ਆ ਇਹਨਾਂ ਦੀਆਂ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਨਾਲ ਦੀ ਨਾਲ ਦਿਖਾ ਦਾਂਗੇ ਆਪਾਂ, ਠੀਕ ਹੈ ਜੀ। ਉਹ ਤੁਸੀਂ ਪੂਰੀ ਵੀਡੀਓ ਦੇਖ ਲਿਆ ਜੇ। ਮੁੱਲ ਤਾਂ ਕੋਈ ਨਜਾਇਜ਼ ਗੱਲ ਰਹਿ ਨਹੀਂ ਗਈ, ਠੀਕ ਹੈ ਜੀ। ਮੁੱਲ ਬਿਲਕੁਲ ਜਾਇਜ਼ ਆ ਤੇ ਪਹਿਲੀਆਂ ਦੇ ਵਿੱਚ ਹੀ ਕਾਬੂ ਕਰਨ ਵਾਲੇ ਪਸ਼ੂ ਆ। ਤੇ ਭਿੰਦੇ ਇੱਕ ਨੰਬਰ ਵੀਰ ਆਪਣੇ ਕਰ ਸਾਂਝੇ।
ਨੰਬਰ ਆ ਸੇ ਮੇਰਾ ਪਚਾਨਵੇਂ ਨੌ ਤੇਈ ਤੇ ਪਝੱਤਰ ਪੰਜ ਬਾਰਾਂ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ, ਚਲੋ ਠੀਕ ਹੈ ਵੀਰ।
ਹਾਂਜੀ ਵੀਰ ਜੀ।
ਲਓ ਵੀ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ।
ਠੀਕ ਹੈ ਵੀਰ।
ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।